ਕੱਲ੍ਹ ਨੂੰ ਡੇਰਾ ਬਾਬਾ ਗੁਲਾਬ ਦਾਸ ਜੀ, ਬੀਬੀਆਂ ਵਾਲਾ ਡੇਰਾ ਵੀ ਕਹਿੰਦੇ ਨੇ, ਇੱਥੇ ਕੈਂਪ ਲਗਾਇਆ ਜਾ ਰਿਹਾ ਹੈਗਾ। ਸਰਕਾਰ ਆਪ ਦੇ ਦੁਆਰ, ਆਓ ਤੁਹਾਨੂੰ ਕੈਂਪ ਬਾਰੇ ਜਾਣੂ ਕਰਾਈਏ। ਜੋ ਨਾ ਮਹਿਕਮੇ ਪਹੁੰਚ ਰਹੇ ਨੇ, ਉਹਨਾਂ ਬਾਰੇ ਤੁਹਾਨੂੰ ਜਾਣੂ ਕਰਾਉਂਦੇ ਹੈਗੇ। Food supply Barnala, food supply ਮਹਿਕਮਾ ਪਹੁੰਚ ਰਿਹਾ ਹੈਗਾ। ਇਸ ਇਸ ਤੋਂ ਪਹਿਲਾਂ ਸੇਵਾ ਕੇਂਦਰ ਕਾਊਂਟਰ ਨੰਬਰ ਤਿੰਨ ਲਾਇਆ ਹੋਇਆ ਹੈਗਾ। ਫੂਡ ਸਪਲਾਈ ਮਹਿਕਮਾ, ਇਹਨਾਂ ਦੇ ਦੋ ਕਾਊਂਟਰ ਲਾਏ ਹੋਏ ਨੇਗੇ। ਜਿਹਨੂੰ ਕੋਈ ਫੂਡ ਸਪਲਾਈ ਮਹਿਕਮੇ ਦੇ ਨਾਲ ਸੰਬੰਧਿਤ ਕੰਮ ਹੈ, ਉਹ ਇੱਥੇ ਆਪਣੇ ਕੰਮ ਕਰਵਾ ਸਕਦਾ ਹੈਗਾ। ਅੱਗੇ ਬਹੁਤ ਸਾਰੇ ਮਹਿਕਮੇ ਪਹੁੰਚ ਰਹੇ ਨੇ, ਉਹਨਾਂ ਬਾਰੇ ਤੁਹਾਨੂੰ ਜਾਣੂ ਕਰਾਉਂਦੇ ਹਾਂ। ਆਪ ਦੀ ਸਰਕਾਰ ਆਪ ਦੇ ਦੁਆਰ, ਕਿਰਤ ਵਿਭਾਗ ਅਤੇ ਉਸਾਰੀ ਕਿਰਤੀਆਂ ਦੀ ਰਜਿਸਟ੍ਰੇਸ਼ਨ, ਉਸਾਰੀ ਕਿਰਤੀਆਂ ਦੀ ਰਜਿਸਟ੍ਰੇਸ਼ਨ ਦੀ ਨਵੀਨਕਰਨ, ਕਿਰਤ ਵਿਭਾਗ, ਸੇਵਾ ਕੇਂਦਰ, ਸਾਰੇ ਮਹਿਕਮੇ ਆ ਰਹੇ ਨੇਗੇ। ਐਲ ਬੀ ਐਮ, ਇਸ ਤੋਂ ਅਗਾਂਹ ਪੁਲਿਸ ਸਾਂਝ ਕੇਂਦਰ, ਇਹ ਮੈਂ ਮਹਿਕਮੇ ਦੇ ਵੀ ਅਫਸਰ ਸਾਹਿਬਾਨ ਆਪਣੇ ਕੋਲ ਪਹੁੰਚ ਰਹੇ ਨੇ। ਕਿਸੇ ਨੇ ਕੋਈ ਵੀ ਜਾਣਕਾਰੀ ਲੈਣੀ ਜਾਂ ਇਹਨਾਂ ਨਾਲ ਸੰਬੰਧਿਤ ਕੋਈ ਕੰਮ ਹੈ, ਤਾਂ ਤੁਸੀਂ ਇਹਨਾਂ ਕੋਲ ਪਹੁੰਚ ਕੇ ਕੱਲ੍ਹ ਨੂੰ ਤਰੀਕ ਵੀਹ ਨੌ ਦੋ ਹਜ਼ਾਰ ਚੌਵੀ ਕਰਵਾ ਸਕਦੇ ਹੋ। ਅਤੇ ਕਿਸਾਨ ਜਾਗਰੂਕਤਾ ਕੈਂਪ, ਖੇਤੀਬਾੜੀ ਜੋ ਪਰਾਲੀ ਦੇ ਯੋਗ ਪ੍ਰਬੰਧਨ ਦੇ ਲਈ ਕੈਂਪ ਕਿਸਾਨ, ਉਹ ਵੀ ਮਹਿਕਮੇ ਵਾਲੇ, ਖੇਤੀਬਾੜੀ ਮਹਿਕਮੇ ਵਾਲੇ ਇੱਥੇ ਪਹੁੰਚ ਰਹੇ ਨੇ। ਖੇਤੀਬਾੜੀ ਕਿਸਾਨ ਭਲਾ ਭਲਾਈ ਵਿਭਾਗ ਤੋਂ ਇੱਥੇ ਪਹੁੰਚ ਰਹੇ ਨੇਗੇ। ਵੱਧ ਤੋਂ ਵੱਧ ਕਿਸਾਨ ਵੀਰ ਇਹਨਾਂ ਨਾਲ ਮਿਲ ਕੇ ਜੋ ਝੋਨੇ ਦੀ ਪਰਾਲੀ ਨੂੰ ਯੋਗ ਪ੍ਰਬੰਧ ਕਰਨ ਦੇ ਲਈ ਇਹਨਾਂ ਨਾਲ ਮਿਲ ਸਕਦੇ ਹੋਗੇ। ਕੱਲ੍ਹ ਨੂੰ ਸਵੇਰੇ ਨੌ ਵਜੇ ਤੋਂ ਸ਼ਾਮ ਦੇ ਤਿੰਨ ਜਾਂ ਚਾਰ ਵਜੇ ਤੱਕ ਮਹਿਕਮੇ ਵਿਭਾਗ ਦੇ ਅਫਸਰ ਸਾਹਿਬਾਨ ਇੱਥੇ ਬੈਠਣਗੇ। ਸਿਹਤ ਵਿਭਾਗ, ਸਿਹਤ ਵਿਭਾਗ ਬਲਾਕ ਧਨੌਲਾ, ਜ਼ਿਲ੍ਹਾ ਬਰਨਾਲਾ ਦੇ ਜੋ ਡਾਕਟਰ ਸਾਹਿਬਾਨ ਨੇ, ਉਹ ਵੀ ਇੱਥੇ ਪਹੁੰਚ ਰਹੇ ਨੇਗੇ ਕਾਊਂਟਰ ਨੰਬਰ ਬਾਰਾਂ 'ਤੇ। ਸਿਹਤ ਸੇਵਾ ਕੇਂਦਰ ਕਾਊਂਟਰ ਨੰਬਰ ਤੇਰ੍ਹਾਂ 'ਤੇ ਹੈਗਾ। ਅਤੇ ਵੱਧ ਤੋਂ ਵੱਧ ਜਿਨ੍ਹਾਂ ਨੂੰ ਸਿਹਤ ਵਿਭਾਗ ਵਾਲੇ ਕਰਮਚਾਰੀਆਂ, ਡਾਕਟਰ ਸਾਹਿਬਾਨਾਂ ਤੱਕ ਜ਼ਰੂਰਤ ਹੈ, ਉਹ ਜ਼ਰੂਰ ਕੱਲ੍ਹ ਨੂੰ ਪਹੁੰਚਿਓ। ਤਰੀਕ ਦੁਬਾਰਾ ਤੋਂ ਨੋਟ ਕਰ ਲਓ, ਵੀਹ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ। ਇਸ ਤੋਂ ਅੱਗੇ P S P C L, P S P C L ਬਿਜਲੀ ਮਹਿਕਮੇ ਨਾਲ ਸੰਬੰਧਿਤ ਹੈਗਾ ਅਤੇ ਇਸ ਦੇ ਵੀ ਜੋ ਮਹਿਕਮੇ ਦੇ ਅਫਸਰ ਸਾਹਿਬਾਨ ਨੇ ਪਹੁੰਚ ਰਹੇ ਨੇ। ਜੇ ਕਿਸੇ ਵੀਰ ਨੇ ਕੋਈ ਮੀਟਰ ਸੰਬੰਧੀ ਜਾਂ ਕਿਸੇ ਵੀ ਬਾਰੇ ਜਾਣਕਾਰੀ ਲੈਣੀ ਹੈ, ਤਾਂ ਇਹਨਾਂ ਨਾਲ ਆ ਕੇ ਇੱਥੇ ਮਿਲ ਸਕਦੇ ਹੋ। ਸਵੇਰੇ ਨੌ ਵਜੇ ਤੋਂ ਸ਼ਾਮ ਦੇ ਤਿੰਨ ਚਾਰ ਵਜੇ ਦੇ ਕਰੀਬ ਅਫਸਰ ਸਾਹਿਬਾਨ ਇੱਥੇ ਬੈਠਣਗੇ। ਦਫ਼ਤਰ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ, ਪੰਚਾਇਤ ਅਫਸਰ ਸਾਹਿਬਾਨ ਕਾਊਂਟਰ ਨੰਬਰ ਪੰਦਰਾਂ ਇਸ 'ਤੇ ਪਹੁੰਚ ਰਹੇ ਨੇ। ਕਿਸੇ ਨੂੰ ਵੀ ਇਹਨਾਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ, ਕੋਈ ਵੀ ਕੰਮ ਹੋਵੇ ਤਾਂ ਇੱਥੇ ਪਹੁੰਚ ਕੇ ਸਵੇਰੇ ਪਹੁੰਚਣਾ ਜ਼ਰੂਰ। ਮਾਲ ਵਿਭਾਗ ਦੇ ਅਫਸਰ ਸਾਹਿਬਾਨ ਵੀ ਪਹੁੰਚ ਰਹੇ ਨੇਗੇ।
ਜ਼ਿਲ੍ਹਾ ਰੋਜ਼ਗਾਰ ਤੇ ਕਾਰੋਬਾਰ ਬਿਊਰੋ ਬਰਨਾਲਾ, ਜ਼ਿਲ੍ਹਾ ਰੋਜ਼ਗਾਰ ਉਤਪਤੀ ਹੁਨਰ ਵਿਕਾਸ ਅਤੇ ਸਿਖਲਾਈ ਵਿਭਾਗ ਦੇ ਅਫਸਰ ਸਾਹਿਬਾਨ ਸੈ ਇਹ ਵੀ ਪਹੁੰਚ ਰਹੇ ਨੇ। ਜੇ ਕਿਸੇ ਨੂੰ ਇਹਨਾਂ ਅਫਸਰ ਸਾਹਿਬਾਨਾਂ ਤੱਕ ਕੋਈ ਵੀ ਕੰਮ ਹੈ ਕਿਸੇ ਵੀ ਤਰ੍ਹਾਂ ਦਾ, ਜੋ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਕੰਮ ਦਾ, ਕਹਿੰਦੇ ਵੀ ਕੁਛ ਇਹੋ ਜਿਹੇ ਕੰਮ ਨੇ ਜੋ ਮੌਕੇ 'ਤੇ ਹੀ ਅਫਸਰ ਸਾਹਿਬਾਨ ਕਰਨਗੇ। ਅਤੇ ਡੈਰੀ ਵਿਭਾਗ, ਡੈਰੀ ਵਿਕਾਸ ਵਿਭਾਗ ਪੰਜਾਬ, ਡਿਪਟੀ ਡਾਇਰੈਕਟਰ ਡੈਰੀ ਵਿਕਾਸ ਬਰਨਾਲਾ, ਜੋ ਕਿ ਇਹਨਾਂ ਦੇ ਅਫਸਰ ਸਾਹਿਬਾਨ ਆਪਣੇ ਕੋਲ ਪਹੁੰਚ ਰਹੇ ਨੇ। ਡੈਰੀ ਸੰਬੰਧਿਤ ਜਾਣਕਾਰੀ ਜੋ ਵੀ ਲੈਣੀ ਹੈ, ਪਸ਼ੂ ਪਾਲਣ ਵਿਭਾਗ, ਬਾਗਬਾਨੀ ਵਿਭਾਗ, ਡੈਰੀ ਵਿਕਾਸ ਵਿਭਾਗ ਸੰਬੰਧੀ ਜਾਣਕਾਰੀ ਵੀ ਇੱਥੇ ਪਹੁੰਚ ਕੇ ਲੈ ਸਕਦੇ ਹੋ। ਅਤੇ ਬਹੁਤ ਵਧੀਆ ਪਾਰਟੀ ਵਰਕਰ ਸਾਹਿਬਾਨ ਅਤੇ ਸਾਡੇ ਸੈਕਟਰੀ ਸਾਹਿਬਾਨ ਅਤੇ ਸਾਡੇ ਪ੍ਰਬੰਧਕ ਸਾਹਿਬਾਨ, ਇਹਨਾਂ ਵੱਲੋਂ ਦੇਖੋ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਸਾਰੇ ਵੀਰਾਂ, ਭੈਣਾਂ, ਮਾਤਾਵਾਂ ਜੋ ਪਿੰਡ ਕੋਟਦੁੱਨਾ, ਇਸ ਦੇ ਨਾਲ ਲੱਗਦੇ ਰਾਜੀਆ, ਪੰਧੇਰ, ਕੋਠੇ ਵਾਹਿਗੁਰੂਪੁਰਾ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਕੱਲ੍ਹ ਨੂੰ ਤਰੀਕ ਵੀਹ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ ਇਹ ਕੈਂਪ ਸਰਕਾਰ ਆਪ ਦੇ ਦੁਆਰ ਪਾਰਟੀ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਲਗਾਇਆ ਜਾ ਰਿਹਾ ਹੈਗਾ। ਤੁਸੀਂ ਇੱਥੇ ਪਹੁੰਚ ਕੇ ਅਫਸਰ ਸਾਹਿਬਾਨਾਂ ਤੋਂ ਜੋ ਤੁਹਾਡੇ ਕੰਮ ਪੈਂਡਿੰਗ ਨੇ ਜਾਂ ਕੋਈ ਕੰਮ ਕਰਵਾਉਣਾ ਜਾਂ ਇਹਨਾਂ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈ, ਕੱਲ੍ਹ ਨੂੰ ਸਵੇਰੇ ਨੌ ਵਜੇ ਤੋਂ ਪਹੁੰਚ ਕੇ ਇਹਨਾਂ ਲਵੇ ਆਪਣੇ ਕੰਮ ਕਰਵਾ ਸਕਦੇ ਹੋ। ਦੁਬਾਰਾ ਤੋਂ ਇੱਕ ਤਾਂ ਬੇਨਤੀ ਕਰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੈ, ਤੁਸੀਂ ਇਹਨਾਂ ਤੋਂ ਇੱਥੇ ਪਿੰਡ ਕੋਟਦੁੱਨਾ, ਜ਼ਿਲ੍ਹਾ ਬਰਨਾਲਾ, ਇੱਥੇ ਪਹੁੰਚ ਕੇ ਕਰਵਾ ਸਕਦੇ ਹੋ। ਖਾਸ ਕਰ ਕੋਟਦੁੱਨਾ, ਕੋਟਦੁੱਨਾ, ਰਾਜੀਆ, ਪੰਧੇਰ, ਕੋਠੇ ਵਾਹਿਗੁਰੂਪੁਰਾ, ਇਹਨਾਂ ਤਿੰਨਾਂ ਚਾਰਾਂ ਪਿੰਡਾਂ ਦੇ ਕੰਮ ਇੱਥੇ ਕੀਤੇ ਜਾਣਗੇ। ਬਹੁਤ ਹੀ ਵਧੀਆ ਉਪਰਾਲਾ ਪਾਰਟੀ ਵਰਕਰ ਸਾਹਿਬਾਨਾਂ ਵੱਲੋਂ, ਸੈਕਟਰੀ ਸਾਹਿਬ ਵੱਲੋਂ ਅਤੇ ਪ੍ਰਬੰਧਕ ਸਾਹਿਬ ਵੱਲੋਂ ਕੀਤਾ ਗਿਆ। ਅਤੇ ਤੁਸੀਂ ਆਪ ਦੇਖ ਲਓ, ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੋਇਆ ਹੈਗਾ। ਅਤੇ ਸਾਰੇ ਵੀਰਾਂ ਨੂੰ ਇੱਕ ਬੇਨਤੀ ਹੈ, ਕੱਲ੍ਹ ਨੂੰ ਸਵੇਰੇ ਨੌ ਤੋਂ ਸ਼ਾਮ ਦੇ ਤਿੰਨ ਚਾਰ ਵਜੇ ਤੱਕ ਇਹ ਕੈਂਪ ਲਗਾਇਆ ਜਾਣਾ ਗਾ। ਡੇਰਾ ਬਾਬਾ ਗੁਲਾਬ ਦਾਸ ਜੀ, ਜਿਹਨੂੰ ਬੀਬੀਆਂ ਵਾਲਾ ਡੇਰਾ ਵੀ ਕਹਿੰਦੇ ਨੇ, ਪਿੰਡ ਦੇ ਬਿਲਕੁਲ ਵਿਚਕਾਰ ਹੈਗਾ। ਅਤੇ ਇੱਥੇ ਪਹੁੰਚ ਕੇ, ਪਿੰਡ ਕੋਟਦੁੱਨਾ ਪਹੁੰਚ ਕੇ ਤੁਸੀਂ ਆਪਣੇ ਕੰਮ ਕਰਵਾ ਸਕਦੇ ਹੋ।
ਆਪਾਂ ਚਾਹ ਪਾਣੀ ਦਾ ਪ੍ਰੋਗਰਾਮ ਕਰਨਾ ਹੋਊ।
ਅਤੇ ਬਾਹਰ ਤੁਹਾਨੂੰ ਦਿਖਾਉਂਦੇ ਹੈਗੇ, ਬਾਹਰ ਵੀ ਟੈਂਟ ਲਾ ਕੇ ਪ੍ਰਬੰਧ ਕੀਤਾ ਹੋਇਆ ਹੈਗਾ।
ਉੱਪਰ ਤਾਂ ਉਹਨਾਂ ਨੂੰ ਕਹਿ ਦਾਂਗੇ ਘਰੇ ਜਾਣਗੇ
ਅਤੇ ਬਾਕੀ ਡੇਰੇ ਦੀ ਇਮਾਰਤ, ਇਹਨਾਂ ਦੇ ਵੀ ਦਰਸ਼ਨ ਕਰਵਾਉਂਦੇ ਹਾਂ।
ਕਹਿ ਦੀ ਉਹਨਾਂ ਦਾ ਦਸ ਕੈਂਪਰ ਧਰ ਦੇਗਾ।
ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੋਇਆ ਹੈਗਾ।
ਤੜਕੇ ਦਾ ਲੱਗ, ਹੁਣ ਤਾਂ ਠੰਡ ਘੱਟ ਹੀ ਲੱਗੂ ਦੇ।
ਤੁਸੀਂ ਇੱਥੇ ਪਹੁੰਚ ਕੇ ਕੱਲ੍ਹ ਨੂੰ ਆਪਣੇ ਜੋ ਪੈਂਡਿੰਗ ਕੰਮ ਨੇ ਕਰਵਾ ਸਕਦੇ ਹੋਗੇ।
ਕੈਂਪਰ ਵਾਧੂ ਨੇ।
ਡੇਰਾ ਬਾਬਾ ਗੁਲਾਬ ਦਾਸ ਜੀ, ਬੀਬੀਆਂ ਵਾਲਾ ਡੇਰਾ, ਪਿੰਡ ਕੋਟਦੁੱਨਾ ਵਿੱਚ। ਧੰਨਵਾਦ।